ਪ੍ਰਬੰਧਕ ਕਮੇਟੀ ਤੇ ਯੂਥ ਵੈਲਫੇਅਰ ਕਲੱਬ ਝਿੰਜੜੀ ਦੀ ਸਾਰੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਹੈ। ਬਾਈ, ਤਾੜੀ ਲਾ ਦਿਓ ਯਾਰ ਇੱਕ ਵਾਰ ਵੱਡੀ ਸਾਰੀ। ਤਾੜੀ 'ਚ ਨਾ ਕਮੀ ਰੱਖਿਆ ਕਰੋ ਕੋਈ ਮੇਰੀ। ਬਹੁਤ ਵੱਡਾ ਧੰਨਵਾਦ ਹੈ ਇਹਨਾਂ ਰੱਬੀ ਰੂਹਾਂ ਦਾ।
ਦੂਜੀ ਟੀਮ ਬਾਈ ਗਰਾਊਂਡ ਦੇ ਲਾਗੇ ਆ ਜਾਓ ਯਾਰ। ਜਗਤਪੁਰ ਜੋਗੋ ਬੀ ਤੇ ਕੱਲਾਂ ਵਾਲੀ ਮਟਰੂ ਕੋਚ ਸਾਹਿਬ ਦੀ ਟੀਮ ਗਰਾਊਂਡ ਦੇ ਲਾਗੇ ਆ ਜਾਓ ਜਲਦੀ।
ਓਕੇ ਜੀ, ਧੰਨਵਾਦ ਹੈ। ਇੱਕ ਯਾਦ ਬਹੁਤ ਵੱਡਾ ਧੰਨਵਾਦ ਉਧਰ ਵਿੱਕੀ ਬੀਟਨ, ਰਾਮਪਾਲ ਜੀ ਭੁੰਬਲਾ, ਸਾਡੇ ਬੜੇ ਸਤਿਕਾਰਯੋਗ ਕੁਲਵਿੰਦਰ ਸਿੰਘ ਜੀ, ਨਾਲ ਸਾਡੇ ਬੜੇ ਸਤਿਕਾਰਯੋਗ ਬਲਵਿੰਦਰ ਸਰਪੰਚ ਕੁਲਵਿੰਦਰ ਚੌਹਾਨ ਜੀ, ਬਹੁਤ ਵੱਡਾ ਧੰਨਵਾਦ ਹੈ ਜਿਨੇ ਵੀ ਮਾਣਯੋਗ ਸ਼ਖਸੀਅਤਾਂ ਇਸ ਖੇਡ ਮੇਲੇ ਦੇ ਉੱਤੇ ਸ਼ਿਰਕਤ ਕੀਤੀ ਹੈ, ਵੱਡੇ ਸਹਿਯੋਗ ਤੇ ਸਨਮਾਨ ਜਿਹੜਾ ਕੀਤਾ। ਕਿਹੜੀ ਟੀਮ ਵਿਨ ਹੋਈ ਹੈ ਜੀ ਇਹਦੇ ਵਿੱਚੋਂ? ਹਾਫ ਟਾਈਮ ਹੈ। ਹਾਂਜੀ, ਅਗਲੀਆਂ ਟੀਮਾਂ ਆਉਣਗੀਆਂ ਜੀ ਜ਼ਰੂਰ।
ਚਲੋ ਮੰਨੂ, ਮੰਨੂ ਝਿੰਜੜੀ।
ਉਧਰ ਬਹੁਤ ਵੱਡਾ ਧੰਨਵਾਦ ਕਰਦੇ ਹਾਂ ਸਾਡੇ ਸੰਤ ਮਹਾਂਪੁਰਸ਼ ਪੂਰੀ ਕੁਟੀਆ ਵਾਲੇ ਸੰਤ ਪ੍ਰਕਾਸ਼ਾ ਨੰਦ ਜੀ, ਜਿਨ੍ਹਾਂ ਵੱਲੋਂ ਦੋਨਾਂ ਟੀਮਾਂ ਦੇ ਲਈ ਮੇਰੇ ਕੋਲ ਪੰਜ ਸੌ ਪੁੱਜਦਾ ਹੋਇਆ। ਤਾੜੀ ਮਾਰਦੀ ਯਾਰ ਖੁੱਲ ਕੇ ਇੱਕ ਵਾਰ ਜਰਾ ਵੱਡੀ ਸਾਰੀ।